ਜਿਹੜਾ ਮੈਨੂੰ ਸਵਾਲ ਆਉਂਦਾ ਸਭ ਤੋਂ ਜ਼ਿਆਦਾ ਲੋਕਾਂ ਦਾ ਮਾਨਸਿਕ ਜਿਹੜੀ ਪਰੇਸ਼ਾਨੀ ਹੈ ਉਹਦੇ ਵਿੱਚ, ਉਹ ਲੋਕਾਂ ਨੂੰ ਚਿੰਤਾ ਬਹੁਤ ਆ, ਲੋਡ ਬਹੁਤ ਆ, ਸਟ੍ਰੈਸ ਬਹੁਤ ਆ, ਬਹੁਤ ਜ਼ਿਆਦਾ ਆ। ਇਹਦੇ ਬਾਰੇ ਚਾਨਣਾ ਪਾਓ ਤੁਸੀਂ ਵੀ ਗੁਰਮਤਿ ਦੇ ਆਸ਼ੇ ਅਨੁਸਾਰ ਵੀ ਕਿਉਂ ਹੋ ਰਹੀ ਹੈ ਇਹ? ਪਹਿਲਾ ਸਵਾਲ ਤਾਂ ਇਹ ਹੈ।
ਇਸ ਤਰ੍ਹਾਂ ਬੇਨਤੀ ਹੈ ਵੀ ਚਿੰਤਾ ਤੋਂ ਮੁਕਤ ਪਹਿਲੀ ਗੱਲ ਕੋਈ ਨਹੀਂ ਹੈ, ਚਿੰਤਾ ਹਰ ਇੱਕ ਨੂੰ ਹੈ। ਜਿਹੜਾ ਅੱਜ ਕੱਲ੍ਹ ਦਾ ਯੁੱਗ ਚੱਲ ਰਿਹਾ, ਇਹਦੇ ਵਿੱਚ ਨਜਾਇਜ਼ ਚਿੰਤਾ ਸਾਡੀਆਂ ਜ਼ਿਆਦੀਆਂ ਨੇ, ਕਿਉਂਕਿ ਅਸੀਂ ਵਰਤਮਾਨ ਵਿੱਚ ਨਹੀਂ ਵਰਤਦੇ।
ਹੂੰ ਹੂੰ ਜੀ।
ਜਿਹੜਾ ਬੰਦਾ ਵਰਤਮਾਨ ਸਮੇਂ ਵਿੱਚ ਵਰਤਦਾ ਨਾ, ਉਹ ਪਰੇਸ਼ਾਨ ਨਹੀਂ ਹੁੰਦਾ। ਜਿਹੜਾ ਬੰਦਾ ਬੀਤ ਗਏ ਦਾ ਪਛਤਾਵਾ ਆਉਣ ਵਾਲੇ ਨੂੰ ਸੋਚੀ ਜਾਂਦਾ, ਉਹਨੂੰ ਫਿਰ ਚਿੰਤਾ ਚੰਬੜ ਜਾਂਦੀ ਹੈ।
ਹੂੰ
ਜੇ ਬੰਦਾ ਸਮਝੇ ਜਿਹੜਾ ਬੀਤ ਗਿਆ ਉਹ ਬੀਤ ਗਿਆ, ਜਿਹੜਾ ਆਉਣਾ ਉਹ ਪਰਮੇਸ਼ਰ ਆਪੇ ਸੂਤਰ ਕਰੂ, ਜੇ ਮੇਰਾ ਇਹ ਠੀਕ ਹੈ ਤੇ ਉਹ ਵੀ ਮੇਰਾ ਠੀਕ ਹੀ ਰਹੇਗਾ, ਕੋਈ ਪਰੇਸ਼ਾਨੀ ਨਹੀਂ ਹੈ।
ਜਦੋਂ ਮਤਲਬ ਹੂੰ ਹੂੰ
ਪਰ ਜੇ ਬੰਦਾ ਸੋਚੂ ਹਾਏ ਕੀ ਹੋਊਗਾ ਆਉਣ ਵਾਲੇ ਸਮੇਂ, ਮੈਂ ਕੀ ਕਰੂੰਗਾ, ਜਿਹੜਾ ਲੰਘ ਗਿਆ ਮੈਂ ਕਰ ਨਹੀਂ ਸਕਿਆ।
ਪਰ ਇਹੀ ਤਾਂ ਬਾਬਾ ਜੀ ਸੋਚੀ ਜਾਂਦੇ ਸਾਰੇ।
ਹਾਂ,
ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹਦਾ ਵੀਜ਼ਾ ਨਹੀਂ ਆਇਆ ਉਹ ਔਖਾ, ਜਿਹਦਾ ਵੀਜ਼ਾ ਆ ਗਿਆ ਹੁਣ ਉਹਨੂੰ ਗਾਹਾਂ ਉੱਥੇ ਜਾ ਕੇ ਪਰੇਸ਼ਾਨੀ ਹੈ, ਖਰਚਾ ਨਹੀਂ ਚੱਲ ਰਿਹਾ। ਗਾਹਾਂ ਜਿਹਨੇ ਫਿਰ ਘਰ ਲੈ ਲਿਆ ਫਿਰ ਉਹ ਵੀ ਔਖਾ, ਜਿਹਦਾ ਇਹ ਕੁਛ ਨਹੀਂ ਹੋਇਆ ਉਹ ਜ਼ਿਆਦਾ ਔਖਾ, ਜਿਹਦੇ ਨਿਆਣਾ ਨਹੀਂ ਹੋਇਆ ਉਹ ਔਖਾ, ਜਿਹਦੇ ਨਿਆਣੇ ਹੋ ਗਏ ਉਹ ਔਖਾ। ਤੁਸੀਂ ਜਿਹੜੀ ਗੱਲ ਇਹੀ ਸਵਾਲ ਆ ਸਾਰਿਆਂ ਦਾ ਵੀ ਕਿਵੇਂ ਹੱਲ ਕਰੀਏ ਇਹਨੂੰ ਗੁਰਬਾਣੀ ਦੇ ਹਿਸਾਬ ਨਾਲ ਜੇ ਦੱਸੋ।
ਇਹ ਬੇਨਤੀ ਇਸ ਤਰ੍ਹਾਂ ਵੀ ਇਹ ਹੱਲ ਨਹੀਂ ਹੋਣ ਵਾਲਾ, ਕਿਉਂਕਿ ਅਸੀਂ ਗੁਰਬਾਣੀ ਤੋਂ ਦੂਰ ਆ। ਜੇ ਗੁਰਬਾਣੀ ਸੁਣ ਲਈਏ, ਸੁਣ ਕੇ ਮੰਨਣ ਕਰ ਲਈਏ, ਨਿਧਿਆਸਨ ਕਰ ਲਈਏ, ਤਤਵੰਗ ਦਾ ਸੰਸ਼ੋਧਨ ਕਰ ਲਈਏ, ਫਿਰ ਸਾਡੇ ਅੰਦਰ ਗੱਲ ਵੜਦੀ ਹੈ।
ਹੂੰ
ਵੇਖੋ, ਹੁਣ ਪਹਿਲਾਂ ਗੁਰੂ ਅਰਜਨ ਸਾਹਿਬ ਨੂੰ ਕਿਹਾ ਸੀ ਮਹਾਰਾਜ ਬਾਣੀ ਅੰਦਰ ਨਹੀਂ ਵਸਦੀ। ਉਹ ਕਹਿੰਦੇ ਨਹੀਂ ਵਸਣੀ, ਤਿੰਨ ਚੀਜ਼ਾਂ ਕਰੋ ਵਸੂ। ਸਰਵਣ ਕਰੋ ਪਹਿਲਾਂ। ਸਰਵਣ ਹੀ ਦੋ ਪ੍ਰਕਾਰ ਦਾ ਵਾ। ਇੱਕ ਆਪਾਂ ਕੋਈ ਕਥਾ ਸੁਣਨਾ ਆ, ਕੀਰਤਨ ਸੁਣਨਾ ਆ, ਧਿਆਨ ਆਪਣਾ ਲੱਗਾ, ਪਰ ਮੁੜ ਕੇ ਧਿਆਨ ਆਪਣਾ ਗੱਡੀ ਚਲੇ ਗਿਆ ਵੀ ਗੱਡੀ ਸਾਈਡ ਤੇ ਨਹੀਂ ਲਾਈ, ਮੇਰਾ ਜੋੜਾ ਬਾਹਰ ਪਿਆ, ਮੈਂ ਜਮ੍ਹਾਂ ਨਹੀਂ ਕਰਾਇਆ। ਮਤਲਬ ਮਨ ਹੋਰ ਭੱਜਾ ਫਿਰਦਾ, ਸੁਣਦਾ ਗੁਰਬਾਣੀ ਹੈ, ਮਨ ਬਾਹਰ ਹੈ। ਇਸ ਸਰਵਣ ਨੂੰ ਕਹਿੰਦੇ ਆ ਭੂਤਾਂ ਦੀ ਅੱਗ।
ਹੂੰ ਹੂੰ
ਵੀ ਜਿਸ ਤਰ੍ਹਾਂ ਰਾਤ ਨੂੰ ਭੂਤਾਂ ਦੀ ਅੱਗ ਇੱਥੇ ਬਲਦੀ ਆ, ਘੜੀ ਨੂੰ ਉੱਥੇ ਬਲਣ ਪੈਂਦੀ ਆ, ਉਹ ਵੀਹ ਕਿਲੋਮੀਟਰ ਐਂ ਨਿਕਲ ਜਾਂਦੀ ਆ। ਇਹ ਤਰ੍ਹਾਂ ਮਨ ਭੱਜਾ ਫਿਰਦਾ। ਇੱਕ ਸਰਵਣ ਉਹ ਆ ਵੀ ਮਨ ਨੂੰ ਟਿਕਾ ਕੇ ਆਪਾਂ ਬਾਣੀ ਕੀਰਤਨ ਸੁਣਨਾ, ਟਿਕਾ ਕੇ ਸੁਣ ਲਿਆ, ਪਰ ਗੁਰਦੇ ਦੀ ਪੌੜੀ ਉਤਰਦਿਆਂ ਹੀ ਵਿਸਰ ਗਿਆ। ਇਹਨੂੰ ਕਹਿੰਦੇ ਚੁੱਲ੍ਹੇ ਦੀ ਅੱਗ ਦੀ ਤਰ੍ਹਾਂ। ਚੁੱਲ੍ਹੇ ਦੀ ਅੱਗ ਤੋਂ ਚਾਹ ਬਣਾ ਲਓ, ਰੋਟੀ ਸਬਜ਼ੀ ਜੋ ਮਰਜ਼ੀ ਬਣਾ ਲਓ, ਤੇ ਕੋਲਿਆਂ ਤੇ ਪਾਣੀ ਪਾ ਦਿਓ, ਠੰਡਾ ਹੋ ਜਾਂਦਾ।
ਹੂੰ
ਕਥਾ ਸੁਣੀ, ਮਨ ਲੱਗ ਗਿਆ, ਜਦੋਂ ਬਾਹਰ ਗਏ ਕੰਮਾਂ ਲੱਗੇ, ਉਹ ਕੋਲਿਆਂ ਤੇ ਪਾਣੀ ਪੈ ਗਿਆ, ਉਹ ਠੰਡਾ ਹੋ ਗਿਆ।
ਹਾਂ, ਇਹ ਇਹ ਤਾਂ ਆਮ ਹੀ ਆ ਫਿਰ ਇਹਦਾ ਇਹ ਤਾਂ।
ਇਹਦੋਂ ਗੱਲ ਫਿਰ ਕੀ ਕਰਨਾ?
ਹੂੰ
ਇਹਦੋਂ ਬਾਅਦ ਫਿਰ ਮਨਨ ਕਰਨਾ ਵੀ ਜੋ ਗੁਰ ਦੀਆ ਸੋ ਮਨ ਕੇ ਕਾਮ। ਜੋ ਗੁਰੂ ਕਹਿ ਰਹੇ ਮੇਰੇ ਮਨ ਦੇ ਕੰਮ ਆਉਣ ਵਾਲਾ ਵਾ, ਉਹਦੀ ਫਿਰ ਕਮਾਈ ਕਰਨੀ ਹੈ, ਉਹਨੂੰ ਮੰਨਣ ਕਰਨਾ, ਫਿਰ ਨਿਧਿਆਸਨ ਕਰਨਾ।
ਹੂੰ
ਨਿਧਿਆਸਨ ਦਾ ਵੈਸੇ ਅਰਥ ਜਿਹੜਾ ਨਾ, ਉਹ ਕਾਮ ਕ੍ਰੋਧ ਲੋਭ ਹੰਕਾਰ ਦਾ ਤਿਰਸਕਾਰ ਕਰਨਾ, ਨਿਰਾਦਰ ਕਰਨਾ, ਇਹ ਨਹੀਂ ਚਾਹੀਦੇ। ਸਤ ਸੰਤੋਖ ਦਇਆ ਧਰਮ ਦੀ ਪਰਚਾਉਣੀ ਪਾਉਣੀ ਵੀ ਉਹਨਾਂ ਨੂੰ ਇਕੱਠਿਆਂ ਕਰਨਾ ਜਾਂ ਪੁਣਾ ਪੁਣਾ ਅਭਿਆਸ ਕਰਨਾ।
ਹੂੰ
ਇਹ ਫਿਰ ਜਿਹੜਾ ਸਰਵਣ ਆ, ਇਹ ਇੱਕ ਚੁੱਲ੍ਹੇ ਦੀ ਅੱਗ ਦੀ ਤਰ੍ਹਾਂ ਹੋ ਗਿਆ। ਦੂਜਾ ਜਿਹੜਾ ਸਰਵਣ ਕਰਨਾ ਭੂਤਾਂ ਦੀ ਅੱਗ ਦੀ ਤਰ੍ਹਾਂ ਹੋ ਗਿਆ। ਜਿਹੜਾ ਆਪਾਂ ਮਨਨ ਕਰਨਾ ਹੈ, ਇਹ ਅਸਮਾਨੀ ਬਿਜਲੀ ਦੀ ਤਰ੍ਹਾਂ ਹੋ ਗਿਆ, ਕਿੰਨੇ ਟਨ ਪਾਣੀ ਸਾੜ ਕੇ ਵੀ ਰਹਿੰਦੀ ਹੈ।
ਹੂੰ
ਜਿਹੜਾ ਨਿਧਿਆਸਨ ਕਰਨਾ ਹੈ, ਇਹ ਅਸਮਾਨੀ ਬਿਜਲੀ ਦੀ ਸਮੁੰਦਰ ਦੀ ਬੜਬਾਗਣੀ ਤਰ੍ਹਾਂ ਹੋ ਗਿਆ, ਟਨਾਂ ਟਨ ਪਾਣੀ ਸਾੜ ਕੇ ਰਹਿੰਦੀ ਹੈ। ਜਿਹੜਾ ਸਖਿਆਤਕਾਰ ਕਰਨਾ ਨਾ ਹੱਥ ਤੇ ਔਲੇ ਰੱਖੇ ਦੀ ਤਰ੍ਹਾਂ ਪ੍ਰਮਾਤਮਾ ਨੂੰ, ਉਹ ਮਹਾਪਰਲੋ ਦੀ ਤਰ੍ਹਾਂ ਗਿਣਿਆ ਜਾਂਦਾ।
ਹੂੰ
ਮਹਾਪਰਲੋ ਦੀ ਅੱਗ, ਮਹਾਪਰਲੋ ਦੀ ਅੱਗ ਜਿਹੜੀ ਉਹ ਸਭ ਨੂੰ ਭਸਮ ਕਰਦੀ। ਚਾਰ ਤਰ੍ਹਾਂ ਦੀ ਪਰਲੋ ਆ, ਨਿਤ ਪਰਲੋ, ਪਰਲੋ, ਅਵੰਤਰ ਪਰਲੋ ਤੇ ਮਹਾਪਰਲੋ।
ਹੂੰ
ਨਿਤ ਪਰਲੋ ਸੌਂ ਜਾਂਦੇ ਆ। ਸੌਣ ਵਿੱਚ ਦੋ ਅਵਸਥਾ ਨੇ, ਇੱਕ ਆਪਾਂ ਜਾਗਦੇ ਆ, ਇੱਕ ਸੁਪਨ ਅਵਸਥਾ, ਇੱਕ ਸੁਖੋਪਤੀ। ਸੁਪਨੇ ਵਿੱਚ ਸੁਪਨਾ ਲੈਨੇ, ਜਾਗੋ ਮੀਟੇ ਨੇ, ਗਾੜੀ ਨੀਂਦ ਚ ਉੱਠ ਕੇ ਕਹਿੰਦੇ ਅੱਜ ਇੰਨਾ ਸੁੱਤੇ ਪਤਾ ਨਹੀਂ ਕਿੱਥੇ ਪੈ ਰਹੇ।
ਹੂੰ
ਠੀਕ ਹੈ, ਇੱਕ ਵਾਰਾ ਫਿਰ ਉਹ ਪਰਲੋ ਹੋ ਜਾਂਦੀ ਹੈ, ਨਿਤ ਨਿਤ ਸੁਪਨੇ, ਪਤਾ ਨਹੀਂ ਕੋਈ ਹੈਗਾ ਕਿ ਨਹੀਂ ਹੈਗਾ।
ਨਹੀਂ ਹੈਗਾ।
ਉਦੋਂ ਬਾਅਦ ਫਿਰ ਪਰਲੋ, ਆਪ ਮਰੇ ਜੱਗ ਪਰਲੋ, ਜਿਹੜਾ ਮਰ ਗਿਆ ਉਹਦੇ ਪਰਲੋ ਹੋ ਗਈ, ਉਹਨੂੰ ਕੀ ਪਤਾ ਕੀ ਹੋਇਆ ਤੇ ਕੀ ਨਹੀਂ ਹੋਇਆ। ਇੱਕ ਅਵੰਤਰ ਪਰਲੋ, ਮਾਤ ਲੋਕ ਤੇ ਹਾੜ ਕਰੋਨੇ ਵਰਗੀਆਂ ਬਿਮਾਰੀਆਂ ਆ ਜਾਣੀਆਂ, ਲੋਕਾਂ ਦਾ ਮਰ ਜਾਣਾ, ਇਹਨੂੰ ਅਵੰਤਰ ਪਰਲੋ।
ਹੂੰ
ਇੱਕ ਮਹਾਪਰਲੋ ਹੈ। ਮਹਾਪਰਲੋ ਦੇ ਟਾਈਮ ਤੇ ਕੋਈ ਚੰਦਰਮਾ ਨਹੀਂ ਰਹਿੰਦਾ, ਕੋਈ ਸੂਰਜ ਨਹੀਂ, ਕੋਈ ਵੇਦ ਨਹੀਂ, ਕੋਈ ਸ਼ਾਸਤਰ ਨਹੀਂ, ਕੋਈ ਧਰਤੀ ਨਹੀਂ, ਕੋਈ ਪਹਾੜ ਨਹੀਂ। ਮਰ ਇੱਕੇ ਗੱਲ 'ਚ ਹੀ ਫੈਸਲਾ ਕਰਤਾ, ਦ੍ਰਿਸ਼ਟਮਾਨ ਹੈ ਸਗਲ ਮਥੇਨਾ। ਜੋ ਦ੍ਰਿਸ਼ਟੀਮਾਨ ਵੀ ਦਿਸ ਰਿਹਾ ਨਾ, ਇਹ ਸਭ ਮਿਥਿਆ, ਕੱਖ ਨਹੀਂ ਰਹਿਣਾ, ਪਾਣੀ ਪਾਣੀ ਹੋ ਜਾਣਾ।
ਸਭ ਮਿਥਿਆ।
ਕਲਗੀਧਰ ਲਿਖਦੇ ਨੇ, ਖੇਲ ਖੇਲ ਅਖੇਲ ਖੇਲਣ ਅੰਤ ਕੋਈ ਫਿਰੇ।
ਤੱਕੋ।
ਸਾਰੇ ਖੇਡਾਂ ਨੂੰ ਖੇਡਦਾ ਸੰਕੋਚ ਕੇ ਆਪਣੇ ਪੇਟ 'ਚ ਪਾ ਲੈਂਦਾ ਤੇ ਇਕੱਲਾ ਅਫੁਰ ਸਮਾਧੀ ਲਾ ਕੇ ਪਰਮਾਤਮਾ ਵੇਖਦਾ।
ਹੂੰ
ਉਹ ਸ੍ਰਿਸ਼ਟੀ ਕਿਸ ਤਰ੍ਹਾਂ ਰਚਦਾ, ਇਹ ਉਹਦੀ ਉਹਦੀ ਖੁਸ਼ੀ ਹੈ। ਆਂਦੇ ਵੀ ਚੰਦਰਮਾ ਤੇ ਸੂਰਜ ਵੀ ਤਵੇ ਦੇ ਥੱਲੇ ਵਰਗੇ ਕਾਲੇ ਹੋ ਜਾਂਦੇ ਸੜ ਕੇ ਜਦੋਂ ਮਹਾਪਰਲੋ ਹੁੰਦੀ ਹੈ।
ਹੂੰ
ਸੱਤੇ ਸਮੁੰਦਰ ਗਰਾੜ ਵਿੱਚ ਪੈ ਕੇ ਐ ਸੜਦੇ ਜਾਂ ਤਵੇ ਤੇ ਪਾਣੀ ਦੀ ਬੂੰਦ ਸੜਦੀ ਹੈ।
ਇਹੀ ਚੀਜ਼ ਸਾਇੰਸ ਕਹਿੰਦੀ ਆ। ਜੇ ਆਪਾਂ ਦੇਖੀਏ, ਉਹ ਵੀ ਐਂ ਕਹਿੰਦੇ ਨੇ ਵੀ ਜਦੋਂ ਜਿਵੇਂ ਜਿਵੇਂ ਧਰਤੀ ਆ, ਜਿਵੇਂ ਸੂਰਜ ਆ, ਇਹ ਜਿਹੜਾ ਹੁਣ ਸੂਰਜ ਗ੍ਰਹਿ ਹੈ, ਇੱਕ ਤਰ੍ਹਾਂ ਨਾਲ ਕਹਿ ਲਓ ਵੀ ਹੌਲੀ ਹੌਲੀ ਇਹ ਖਤਮ ਹੋ ਰਿਹਾ, ਸੜ ਰਿਹਾ।
ਜੇ
ਤੇ ਜਦੋਂ ਇਹਨੇ ਪੂਰਾ ਸੜ ਬੜ ਜਾਣਾ, ਉਦੋਂ ਬਾਅਦ ਇਹ ਸਾਰਾ ਕੁਝ ਇੱਕ ਚੀਜ਼ 'ਚ ਹੀ ਸਮਾ ਜਾਣਾ, ਸਭ ਕੁਝ ਖਤਮ ਹੋ ਜਾਣਾ ਇਹ।
ਨਹੀਂ ਪਤਾ ਕੀ ਗੱਲ ਹੈ, ਸਾਇੰਸ ਦਾ ਕੀ ਫਰਕ ਹੈ।
ਹੂੰ ਹੂੰ
ਤੁਸੀਂ ਪਿੱਛੇ ਚਲੇ ਜਾਓ ਤੇ ਸਰੀਰ ਵਾਸਤੇ ਗੱਲ ਚੱਲੀ, ਸਰੀਰ ਕੀ ਹੈ, ਇਹਦੀ ਖੋਜ ਹੋਈ।
ਇਹ ਕੀ ਚੀਜ਼ ਹੈ। ਸਭ ਤੋਂ ਪਹਿਲਾਂ ਕਪਿਲ ਮੁਨੀ ਨੇ ਕੀਤੀ ਹੈ ਕਿ ਪੰਜ ਤੱਤ ਨੇ, ਪੰਜੀ ਪ੍ਰਕਿਰਤੀਆਂ ਨੇ, ਇਹ ਪੰਜੀ ਪ੍ਰਕਿਰਤੀਆਂ ਤੋਂ ਸਰੀਰ ਬਣਿਆ।
ਹੂੰ ਹੂੰ।
ਉਹ ਇੰਨਾ ਉਲਝ ਗਿਆ ਵੀ ਉਹ ਲੇਖੇ 'ਚ ਪੈ ਗਿਆ, ਅਲੇਖ ਰੱਬ ਨਾਲ ਉਹਦਾ ਸੰਬੰਧ ਟੁੱਟ ਗਿਆ। ਗੁਰੂ ਗੋਬਿੰਦ ਸਿੰਘ ਨੇ ਪੰਕਤੀ 'ਚ ਕਿਹਾ, ਉਹ ਕਹਿੰਦਾ ਅੰਨ ਅੰਨ ਤੇ ਹੋਤ ਹੈ ਘਾਸ ਘਾਸ ਤੇ ਹੋਏ, ਤਿਉ ਮਨੁੱਖ ਤੇ ਮਨੁੱਖ ਅਵਰ ਨਾ ਕਰਤਾ ਕੋਈ। ਉਹਦਾ ਘਾਹ ਤੋਂ ਘਾਹ ਹੁੰਦਾ, ਬੰਦੇ ਤੋਂ ਬੰਦਾ ਜੰਮਦਾ, ਕੋਈ ਨਹੀਂ ਕਰਤਾ, ਉਹ ਕਰਤਾ ਮੰਨਦਾ ਹੀ ਕਿਸੇ ਨੂੰ ਨਹੀਂ। ਯੋਗ ਸ਼ਾਸਤਰ ਲਿਖਣ ਵਾਲੇ ਨੇ ਇਹਦੇ ਤੋਂ ਮਦਦ ਲਈ ਹੈ।
ਅੱਛਾ।
ਤੇ ਪੰਜਾਂ ਤੱਤਾਂ ਦੀ ਉਹਦੀ ਜਿਹੜੀ ਮਿਹਨਤ ਵਿਅਰਥ ਨਹੀਂ ਗਈ। ਪੰਜਾਂ ਤੱਤਾਂ ਦੀ ਅੱਜ ਹੀ ਗੁਰਬਾਣੀ ਵਿੱਚ ਗੱਲ ਹੈ, ਪੰਜ ਤੱਤ ਕਰ ਤੋ ਸਿਰਫ ਸਭ ਸਾਜੀ, ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੇ।
ਹੂੰ।
ਅੱਗੇ ਗੱਲ ਚੱਲੀ, ਯੂਰਪ ਵਾਲੇ ਕਹਿੰਦੇ ਨਹੀਂ ਸੌ ਤੋਂ ਵੱਧ ਤੱਤ ਆ। ਹੌਲੀ ਹੌਲੀ ਘਟਦੇ ਆਏ ਘਟਦੇ ਆਏ, ਫਿਰ ਦੋ ਤੇ ਆ ਗਏ ਕਿ ਸ਼ਕਤੀ ਤੇ ਇੱਕ ਮਾਦਾ ਵਾ, ਉਹ ਕਹਿੰਦੇ ਆ। ਹੁਣ ਕਹਿੰਦੇ ਨਹੀਂ ਇਕੱਲੀ ਸ਼ਕਤੀ ਆ ਘੁੰਮਦੀ ਫਿਰਦੀ ਆ, ਉਹਦਾ ਹੀ ਸਾਰਾ ਪਸਾਰਾ ਉਹ ਉਹਨੂੰ ਮੰਨਦੇ ਆ।
ਹਾਂ, ਐਨਰਜੀ ਕਹਿੰਦੇ ਉਹਨੂੰ। ਹੂੰ ਹੂੰ
ਸਿਰਫ ਗੱਲ ਇਹ ਲਾ ਵੀ ਉਹ ਇਹ ਸਮਝਣ ਵੀ ਬਾਹਰ ਦਾ ਜੋ ਕੁਝ ਆ ਇਹ ਅੰਦਰ ਦੇ ਕਰਕੇ ਆ, ਤੇ ਸਾਇੰਸ ਤੇ ਧਰਮ ਇੱਕ ਹੋ ਸਕਦਾ, ਤਦੇ ਇੱਕ ਨਹੀਂ ਹੋ ਰਿਹਾ।
ਹੂੰ
ਕਿਉਂ? ਉਹ ਕਹਿੰਦਾ ਵੀ ਪਾਣੀ ਦਾ ਗਲਾਸ ਖਾਲੀ ਹੈ ਅੱਧਾ, ਧਰਮ ਕਹਿੰਦਾ ਨਹੀਂ ਅੱਧਾ ਭਰਿਆ ਵਾ। ਉਹ ਭਰੇ ਨੂੰ ਨਹੀਂ ਮੰਨਦਾ, ਉਹ ਖਾਲੀ ਨੂੰ ਮੰਨਦਾ।
ਹੂੰ ਹੂੰ
ਤੇ ਕਬੀਰ ਸਾਹਿਬ ਨੇ ਤੇ ਸਿੱਧਾ ਪੰਡਤ ਨੂੰ ਕਹਿਤਾ ਵੀ ਤੂੰ ਪੰਜਾਂ ਤੱਤਾਂ ਦੀ ਗੱਲ, ਪੰਜ ਤੱਤ ਤੇ ਆ ਗਏ, ਪੰਜਾਂ ਸਰੀਰ ਬਣਿਆ ਤੇ ਪੰਜ ਤੱਤ ਕਿਹਨੇ ਬਣਾਇਆ ਤੂੰ ਦੱਸ। ਕਹੋ ਪੰਡਤ ਇਹ ਕਿਹਨੇ ਬਣਾਇਆ? ਅੰਬਰ ਕੇ ਅੰਬਰ ਕਾਸਿਓਂ ਲੱਗਾ, ਕਿਹਦੇ ਨਾਲ ਜੁੜਿਆ ਤੂੰ ਦੱਸ ਦੇ, ਕਿਹੜਾ ਇਹਨੂੰ ਰੱਸਾ ਬੱਧਾ, ਕਿਹੜਾ ਪਿੱਲਰ ਪਾਇਆ, ਇਹ ਉੱਤੇ ਖਲੋਤਾ ਕਿ ਨਹੀਂ ਖਲੋਤਾ? ਉਹ ਜੋ ਦੀਸੇ ਅੰਬਰ ਤਾਰੇ ਕਿ ਉਹਨੇ ਚੀਤੇ ਚੀਤ ਨਾਰੇ, ਆਕਾਸ਼ ਤੇ ਤਾਰੇ ਦੀਦੇ ਆ, ਕਿਹੜੇ ਤੇਰੇ ਬਾਪੂ ਨੇ ਜੜ ਕੇ ਲਾਏ ਆ ਵੀ ਲੈ ਵੇਖ ਲਿਓ।
ਹੂੰ
ਇਸ ਕਰਕੇ ਉਪਾਦਾਨ ਕਾਰਨ ਵੀ ਉਹ ਆ, ਨਿਮਿਤ ਕਾਰਨ ਵੀ ਉਹ ਆ, ਸਾਰਾ ਕੁਝ ਆਪ ਹੀ ਹੈ ਪਰਮੇਸ਼ਰ ਜਿਹੜਾ ਹੈ। ਤੇ ਗੁਰੂ ਤੇਗ ਬਹਾਦਰ ਨੇ ਸਿੱਧਾ ਸਿੱਧਾ ਹੀ ਕਹਿ ਦਿੱਤਾ ਵੀ ਨਾ ਤੇਰੀ ਤੱਤਾਂ ਵਿੱਚ ਸਮਾਈ ਹੋਣੀ ਹੈ, ਤੂੰ ਪਛਾਣ ਮੈਂ ਕਿੱਥੋਂ ਆਇਆ, ਨਾ ਤੂੰ ਮਿੱਟੀ 'ਚ ਮਿਲ ਸਕਦਾ ਕਿਉਂਕਿ ਉਹ ਤੇ ਸਰੀਰ ਦੇ ਤੱਤ ਮਿਲਣੇ ਆ, ਤੇਰਾ ਕੀ ਹੈ, ਤੂੰ ਕੀ ਹੈ।
ਹੂੰ
ਹੱਦ ਹੋ ਗਈ, ਇੱਕ ਬੰਦਾ ਮਾਂ ਨੂੰ ਜੰਮੇ, ਮੜੀਆਂ ਜਾ ਕੇ ਸਮਾਪਤ ਹੋ ਜੇ ਤੇ ਫਿਰ ਤੇ ਗੱਲ ਮੁੱਕ ਗਈ, ਫਿਰ ਤੇ ਗੱਲ ਨਾ ਹੋਈ, ਵਿਚਾਰਾ ਜੰਮਿਆ ਸੀ ਵਿਚਾਰਾ ਮਰ ਗਿਆ, ਲੋਕ ਕਿਤਨਾ ਕਹਿਣਗੇ ਵਿਚਾਰਾ ਹੀ ਹੋ ਗਿਆ।
ਹੂੰ
ਜੇ ਗੁਰੂ ਕੇ ਦੇ ਘਰ ਜਨਮ ਹੋ ਜਾਵੇ ਫਿਰ ਮਰਨਾ ਸੱਚਖੰਡ ਹੁੰਦਾ, ਫਿਰ ਰੱਬ ਵਿੱਚ ਮਿਲਣਾ ਹੁੰਦਾ। ਤੇ ਜਿਹੜੀ ਇਹ ਸਾਇੰਸ ਆ ਇਹਦਾ ਇੰਨਾ ਹੀ ਆ ਵੀ ਇਹ ਅੱਧੀ ਚੀਜ਼ ਨਹੀਂ ਉਹਨੂੰ ਮੰਨਦੀ ਹੈ, ਤੇ ਗੁਰਮਤਿ ਜਿਹੜੀ ਉਹ ਜਿਹੜੀ ਚੀਜ਼ ਚੀਜ਼ ਹੈਗੀ ਉਹਨੂੰ ਮੰਨਦੀ, ਅੱਧਾ ਗਲਾਸ ਪਾਣੀ ਦਾ ਭਰਿਆ ਉਹ ਕਹਿੰਦਾ ਨਹੀਂ ਅੱਧਾ ਖਾਲੀ ਆ।
ਹੂੰ ਹੂੰ।
ਜੇ ਕਿਤੇ ਅੰਦਰ ਨੂੰ ਹੋ ਜਾਏ ਨਾ ਗਿਆਨ ਦਾ ਮੂੰਹ ਵਿਗਿਆਨ ਦਾ, ਤੇ ਧਰਮ ਇੱਕ ਹੋ ਸਕਦਾ।
ਮੈਨੂੰ ਗੱਲ ਯਾਦ ਆ ਗਈ, ਤੁਸੀਂ ਦੋ ਹਜ਼ਾਰ ਦਸ ਚ ਆਏ ਸੀ ਮੈਂ ਸਕਾਟਲੈਂਡ ਜਾਣਾ ਸੀ ਉਦੋਂ, ਮੈਂ ਤੁਹਾਨੂੰ ਕਿਹਾ ਸੀ ਬਾਬਾ ਜੀ ਸਕਾਟਲੈਂਡ ਲੈ ਚੱਲੀਏ, ਤੁਸੀਂ ਕਹਿੰਦੇ ਉੱਥੇ ਕੀ ਆ, ਮੈਂ ਤੁਹਾਨੂੰ ਬਾਹਰ ਪਹਾੜ ਦਿਖਾਊਂਗਾ, ਸੀਨਰੀ ਦਿਖਾਊਂਗਾ। ਤੁਸੀਂ ਮੈਨੂੰ ਕਿਹਾ ਸੀ, ਕਹਿੰਦੇ ਬਾਹਰ ਕੀ ਦੇਖਣਾ, ਅੰਦਰ ਦੇਖਿਆ ਕਰ।
ਹੂੰ ਅੱਛਾ ਅੱਛਾ।
ਤੁਸੀਂ ਸ਼ਾਇਦ ਗੱਲ ਭੁੱਲ ਗਏ ਹੋ, ਮੈਨੂੰ ਗੱਲ ਅਜੇ ਤੱਕ ਉਹ ਮੈਨੂੰ ਪੱਕੀ ਯਾਦ ਆ ਉਦੋਂ ਦੀ ਵੀ ਅੰਦਰ ਇੱਧਰ ਵੀ ਜ਼ਿਆਦਾ ਸੋਹਣਾ।
ਨਹੀਂ ਵੇਖੋ ਨਾ, ਸਾਇੰਸ ਨੇ ਕੀ ਬਣਾਇਆ ਹੈ?
ਹੂੰ ਹੂੰ
ਤਾਕਤ ਕੋਈ? ਕੰਪਿਊਟਰ ਬਣਾਇਆ, ਦਿਮਾਗ ਵੱਲ ਵੇਖ ਕੇ ਬਣਾਇਆ ਵੀ ਜੇ ਦਿਮਾਗ 'ਚ ਗੱਲ ਯਾਦ ਰਹਿੰਦੀ ਉਹ ਵੀ ਰੱਖ ਸਕਦਾ।
ਹੂੰ
ਇੰਜਨ ਬਣਾਏ ਗੱਡੀਆਂ ਦੇ, ਉਹ ਸਰੀਰ ਵੱਲ ਵੇਖ ਕੇ ਬਣੇ। ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਦੱਸ ਦਿੰਦਾ, ਸਾਡਾ ਸਾਹ ਆਉਂਦਾ ਜਾਂਦਾ, ਆਉਂਦਾ ਜਾਂਦਾ।
ਹੂੰ ਹੂੰ ਹੂੰ
ਉਹਨਾਂ ਇੰਜਨ 'ਚ ਕੀ ਕੀਤਾ? ਇੰਜਨ 'ਚ ਪਿਸਟਨ ਪਾਤਾ, ਨੋਜ਼ਲ ਪਾਤੀ ਉੱਤੇ ਵਰਨ ਵਾਸਤੇ।
ਹੂੰ
ਉਹਦਾ ਟਾਈਮ ਸੈੱਟ ਕਰਦਾ ਵੀ ਇੰਨਾ ਪਿਸਟਨ ਦੋ ਉਂਗਲਾਂ ਥੱਲੇ ਲਵੇ ਤੇ ਨੋਜ਼ਲ ਵਰਜੇ, ਜਦੋਂ ਸੱਟ ਮਾਰੇ ਅੱਗ ਦਾ ਗੋਲਾ ਬਣੇ ਉਠਾਂ ਨੂੰ ਧੱਕੇ। ਜਦੋਂ ਤਾਂਹ ਨੂੰ ਆਵੇ ਐਗਜ਼ਾਸਟ ਵਾਲ ਖੁੱਲ ਜਾਂਦਾ, ਜਦੋਂ ਠਾਹ ਨੂੰ ਜਾਂਦਾ ਇਨਲੈਟ ਖੁੱਲ ਜਾਂਦਾ, ਹਵਾ ਲੈ ਲੈਂਦਾ, ਕੱਢੀ ਜਾਂਦਾ ਕੱਢੀ ਜਾਂਦਾ, ਛੂ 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 ਛੂ।
ਹੂੰ
ਵਿਗਿਆਨਕ ਨੇ ਕੁਛ ਨਹੀਂ ਬਣਾਇਆ, ਵਿਗਿਆਨ ਨੇ ਗੱਦਾ ਬਣਾਤਾ। ਸੁੱਖ ਦਾ ਸਾਧਨ ਸੁੱਖ ਨਹੀਂ ਦੇ ਸਕਿਆ। ਲੱਖ ਤੇ ਮੇਰਾ ਜੀ ਵੀ ਦੁਖੀ ਜਾਂਦਾ, ਗੱਦਾ ਦੇ ਦਿਓ। ਫਰਿੱਜ ਬਣਾ ਦੀ, ਠੰਡਾ ਪਾਣੀ ਪੀ, ਡਾਕਟਰ ਕਹਿੰਦਾ ਪੀ ਨਾ ਮਰ ਜਾਏਗਾ, ਤੇਰਾ ਗਲਾ ਬਹਿ ਜਾਣਾ ਹੀ।
ਹੂੰ
ਵਿਗਿਆਨਕ ਸੁੱਖ ਨਹੀਂ ਦੇ ਸਕਦਾ, ਸੁੱਖ ਦੇ ਸਾਧਨ ਸੁੱਖ ਸੁੱਖ ਮਿਲਣ ਵਾਸਤੇ ਧਰਮ ਨਾਲ ਜੁੜਨਾ ਪਊਗਾ, ਉਹ ਤਰ੍ਹਾਂ ਸੁੱਖ ਨਹੀਂ ਮਿਲਦਾ।
ਸਾਧਨ ਦੇ।
ਇਹ ਕਹਿੰਦੇ ਜੀ ਅਰਦਾਸ ਕਰਨ ਦੀ ਲੋੜ ਨਹੀਂ ਪੈਣੀ, ਵਿਗਿਆਨਕ ਨੇ ਸੁੱਖ ਵੱਡੇ ਦੇਸ਼ਾਂ ਪੈਦਾ ਕਰਦੇ ਆ, ਉਹ ਗਰੀਬ ਦੇਸ਼ਾਂ 'ਚ ਵੀ ਆ ਜਾਣਗੇ, ਕਿਉਂਕਿ ਚੀਜ਼ ਵਾਧੂ ਹੋ ਜੇ ਬੰਦਾ ਸੁੱਟ ਹੀ ਦਿੰਦਾ। ਪਰ ਨਹੀਂ, ਅਰਦਾਸ ਕਰਨੀ ਪਊਗੀ। ਸੁੱਖ ਸਾਧਨ ਪੈਦਾ ਹੋ ਸਕਦੇ ਆ, ਸੁੱਖ ਨਹੀਂ ਪੈਦਾ ਹੋ ਸਕਦਾ। ਸੁੱਖ ਪੈਦਾ ਹੋਣਾ ਤੇ ਧਰਮ ਤੋਂ ਪੈਦਾ ਹੋਣਾ।